ਸਾਹਿਬ ਸੱਚੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਦਰਬਾਰ ਲੱਗਾ। ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਸਮੂਹ ਸੰਗਤਾਂ ਨੂੰ ਸੰਬੋਧਿਤ ਹੋ ਕੇ ਗੁਰਦੇਵ ਮਹਾਰਾਜ ਜੀ ਨੇ ਬਚਨ ਆਖੇ ਕਿ ਪਿਆਰਿਓ, ਹੁਣ ਗੁਰੂ ਨੂੰ ਕੁਝ ਦੇ ਸਕਦੇ ਹੋ ਤੇ ਜਵਾਨੀਆਂ ਦਿਓ, ਸ਼ਸਤਰ ਦਿਓ, ਹਥਿਆਰ ਦਿਓ, ਜੇ ਗੁਰੂ ਦੀ ਬਖਸ਼ਿਸ਼ ਲੈਣੀ ਹੈ। ਸਿੱਖ ਸੰਗਤਾਂ ਨੇ ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਸੁਣੇ ਤੇ ਇਹ ਬਚਨ ਕਿਸੇ ਸਮੇਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਵੀ ਆਖੇ ਸਨ ਅਕਾਲ ਤਖਤ ਦੇ ਉੱਤੇ ਬੈਠ ਕੇ ਕਿ ਹੁਣ ਸ਼ਸਤਰਾਂ ਦੀ ਲੋੜ ਹੈ, ਹੁਣ ਜਵਾਨੀਆਂ ਦੀ ਲੋੜ ਹੈ, ਹੁਣ ਮਾਇਆ ਦੀ ਲੋੜ ਨਹੀਂ ਹੈ। ਤੇ ਉਸ ਥਾਂ ਦੇ ਉੱਤੇ ਅਨੇਕਾਂ ਸਿੰਘ ਇਕੱਠੇ ਹੋ ਗਏ ਸਨ। ਇਸੇ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਕਿ ਸ਼ਸਤਰ ਸਿੱਖ ਲੈ ਕੇ ਆਵੇ ਜੇ ਗੁਰੂ ਦੀ ਖੁਸ਼ੀ ਚਾਹੁੰਦਾ ਹੈ, ਜੇ ਚਾਹੁੰਦਾ ਹੈ ਕਿ ਗੁਰੂ ਦੀ ਬਖਸ਼ਿਸ਼ ਹੋਵੇ ਤੇ ਗੁਰੂ ਦੀ ਬਖਸ਼ਿਸ਼, ਕਿਉਂਕਿ ਸੱਚੇ ਸਤਿਗੁਰੂ ਜੀ ਹੁਣ ਸ਼ਸਤਰਾਂ ਦੇ ਨਾਲ ਪਿਆਰ ਕਰਦੇ ਨੇ। ਗੁਰੂ ਸਾਹਿਬ ਜੀ ਨੇ ਹੁਕਮ ਕਰ ਦਿੱਤਾ। ਸਾਹਿਬ ਸੱਚੇ ਸਤਿਗੁਰੂ ਜੀ ਦੇ ਘਰ ਦਾ ਇੱਕ ਸਿੱਖ ਹੈ ਲਾਲ ਸਿੰਘ, ਉਹਦੇ ਕੰਨਾਂ ਦੇ ਵਿੱਚ ਇਹ ਗੱਲ ਪਈ ਕਿ ਗੁਰੂ ਸਾਹਿਬ ਜੀ ਦੀ ਪ੍ਰਸੰਨਤਾ ਲੈਣੀ ਹੈ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣੀ ਹੈ ਤੇ ਵਸਤਰ ਤੇ ਸ਼ਸਤਰ ਲੈ ਕੇ ਆਓ, ਜਵਾਨੀਆਂ ਭੇਟ ਕਰੋ, ਘੋੜੇ ਭੇਟ ਕਰੋ। ਭਾਈ ਲਾਲ ਸਿੰਘ ਜੀ ਇਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਹੱਥਾਂ ਦੇ ਨਾਲ ਤਿੰਨ ਸ਼ਸਤਰ ਤਿਆਰ ਕੀਤੇ। ਪਹਿਲਾ ਸ਼ਸਤਰ ਸੀ ਤਲਵਾਰ, ਦੂਜਾ ਸ਼ਸਤਰ ਸੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੇਣ ਦੇ ਲਈ ਨੇਜਾ, ਤੇ ਤੀਜਾ ਸ਼ਸਤਰ ਇਹਨਾਂ ਨੇ ਤਿਆਰ ਕੀਤਾ ਢਾਲ ਦਾ। ਇਸ ਢਾਲ ਦੇ ਉੱਤੇ ਇਹਨਾਂ ਨੇ ਇਤਨਾ ਜ਼ਿਆਦਾ ਧਿਆਨ ਦਿੱਤਾ, ਇਤਨਾ ਜ਼ਿਆਦਾ ਕਿ ਇਹਨਾਂ ਦੀ ਅੰਦਰ ਦੀ ਸੁਰਤ ਸੀ ਕਿ ਗੁਰੂ ਕਲਗੀਧਰ ਮਹਾਰਾਜ, ਮੈਂ ਐਸੀ ਢਾਲ ਬਣਾ ਕੇ ਆਪ ਜੀਆਂ ਨੂੰ ਦਿਆਂਗਾ ਕਿ ਇਸ ਢਾਲ ਦੇ ਵਿੱਚੋਂ ਦੁਸ਼ਮਣ ਦੀ ਗੋਲੀ ਨਾ ਪਾਰ ਨਿਕਲ ਜਾਵੇ। ਤੇ ਕਈ ਵਾਰ ਬੰਦੇ ਨੂੰ ਆਪਣੀ ਕਿਰਤ ਦੇ ਉੱਤੇ ਹੰਕਾਰ ਹੋ ਜਾਂਦਾ ਹੈ। ਇਹਨਾਂ ਨੇ ਬਹੁਤ ਲੰਮਾ ਸਮਾਂ, ਇਤਿਹਾਸਕਾਰ ਕਹਿੰਦੇ ਨੇ ਇੱਕ ਮਹੀਨਾ ਕੱਲੀ ਢਾਲ ਬਣਾਉਣ ਦੇ ਉੱਤੇ ਲਾ ਦਿੱਤਾ। ਐਸੀ ਢਾਲ ਬਣਾਈ ਹੈ, ਐਸੀ ਢਾਲ ਬਣਾਈ ਹੈ ਕਿ ਉਸ ਢਾਲ ਨੂੰ ਬਣਾ ਕੇ ਇਤਨੀ ਮਜ਼ਬੂਤੀ ਦਿੱਤੀ ਹੈ, ਇਤਨੀ ਮਜ਼ਬੂਤੀ ਦਿੱਤੀ ਹੈ ਕਿ ਇਹਦੇ ਵਿੱਚੋਂ ਕੋਈ ਸ਼ਸਤਰ ਵੀ ਪਾਰ ਨਹੀਂ ਲੰਘ ਸਕਦਾ।
ਆਪਣੀ ਘਰਵਾਲੀ ਨੂੰ ਆਖਦਾ ਹੈ ਕਿ ਹੁਣ ਮੈਂ ਗੁਰੂ ਸਾਹਿਬ ਜੀ ਦੇ ਅੱਗੇ ਇਹ ਸ਼ਸਤਰ ਰੱਖਾਂਗਾ ਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨੂੰ, ਗੁਰੂ ਸਾਹਿਬ ਜੀ ਦੀਆਂ ਰਹਿਮਤਾਂ ਨੂੰ ਮੈਂ ਲੈ ਕੇ ਜ਼ਰੂਰ ਆਵਾਂਗਾ। ਗਿਆ, ਇਹਨੇ ਇੱਕ ਚਿੱਟੇ ਵਸਤਰ ਦੇ ਵਿੱਚ ਢਾਲ ਨੂੰ ਨਾ ਬੰਨ੍ਹ ਕੇ ਰੱਖ ਲਿਆ, ਲੈ ਚੱਲਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚਿਆ ਹੈ। ਹਜ਼ੂਰ ਦਾ ਦਰਬਾਰ ਲੱਗਾ ਕੇ ਸਭਾ ਜੁੜੀ ਹੈ, ਸੰਗਤ ਆ ਕੇ ਨਮਸਕਾਰਾਂ ਕਰ ਰਹੀ ਹੈ, ਪ੍ਰੇਮ ਭੇਟਾਵਾਂ ਸਾਹਿਬ ਜੀ ਦੇ ਅੱਗੇ ਰੱਖ ਰਹੀਆਂ ਨੇ। ਸਿੱਖਾਂ ਨੇ ਪੁੱਛ ਲਿਆ, ਲਾਲ ਚੰਦ, ਲਾਲ ਸਿੰਘ, ਤੂੰ ਕੀ ਲੈ ਕੇ ਆਇਆ? ਇਹ ਕੱਪੜੇ ਦੇ ਵਿੱਚ ਕੀ ਬੰਨਿਆ ਹੋਇਆ? ਲਾਲ ਸਿੰਘ ਨੇ ਕੀ ਕੀਤਾ, ਆਪਣਾ ਕੱਪੜਾ ਖੋਲਿਆ ਤੇ ਖੋਲ ਕੇ ਉਹ ਢਾਲ ਵਿਖਾਈ। ਢਾਲ ਜਦੋਂ ਢਾਲ ਵਿਖਾਈ ਤੇ ਆਖਣ ਲੱਗਾ ਕਿ ਇਹ ਢਾਲ ਮੈਂ ਬੜੀ ਮਿਹਨਤ ਦੇ ਨਾਲ ਬਣਾਈ ਹੈ, ਬਹੁਤ ਮਿਹਨਤ ਦੇ ਨਾਲ, ਤੇ ਇਸ ਢਾਲ ਦੇ ਲਾਗੇ, ਇਸ ਢਾਲ ਦੇ ਬਰਾਬਰ ਹੋਰ ਕੋਈ ਢਾਲ ਨਹੀਂ ਤੁਸਾਂ ਵੇਖੀ ਹੋਣੀ। ਇਸ ਢਾਲ ਦੀ ਇਹ ਵਡਿਆਈ ਹੈ ਕਿ ਇਸ ਢਾਲ ਦੇ ਉੱਤੇ ਕੋਈ ਤਲਵਾਰ, ਕੋਈ ਨੇਜਾ, ਕੋਈ ਗੋਲੀ ਨਹੀਂ ਇਹਦੇ ਵਿੱਚੋਂ ਪਾਰ ਹੋ ਸਕਦੀ। ਸਿੱਖਾਂ ਨੇ ਆਖਿਆ, ਦੇਖੀ ਤੇ ਸਹੀ ਕਿ ਐਸੀ ਕੀ ਫੌਲਾਦ ਦੇ ਤੂੰ ਇਹ ਢਾਲ ਤਿਆਰ ਕੀਤੀ ਹੈ ਕਿ ਜਿਹਦੇ ਵਿੱਚੋਂ ਨੇਜਾ, ਤਲਵਾਰ, ਬੰਦੂਕ ਦੀ ਗੋਲੀ ਵੀ ਪਾਰ ਨਹੀਂ ਜਾ ਸਕਦੀ। ਉਹ ਕਹਿੰਦੇ ਨਹੀਂ ਜਾ ਸਕਦੀ। ਸਾਹਿਬ ਸੱਚੇ ਸਤਿਗੁਰ ਗੁਰਦੇਵ ਮਹਾਰਾਜ ਜੀ ਦੇ ਕੋਲ ਗਿਆ। ਸੱਚੇ ਸਤਿਗੁਰ ਜੀ ਨੇ ਆਖਿਆ, ਉਹ ਸਿੱਖਾ ਕੀ ਲੈ ਕੇ ਆਇਆ? ਲਾਲ ਸਿੰਘ ਨੇ ਸੱਚੇ ਸਤਿਗੁਰ ਜੀ ਦੇ ਅੱਗੇ ਉਹ ਢਾਲ ਰੱਖ ਦਿੱਤੀ ਤੇ ਉਹ ਢਾਲ ਦਾ ਕੱਪੜਾ ਪਾਸੇ ਕੀਤਾ। ਕਹਿਣ ਲੱਗੇ, ਮਹਾਰਾਜ, ਐਸੀ ਢਾਲ ਤੁਸਾਂ ਨੇ ਕਦੀ ਦੇਖੀ ਨਹੀਂ ਹੋਣੀ ਜਿੱਦਾਂ ਦੀ ਮੈਂ ਤਿਆਰ ਕਰਕੇ ਲੈ ਕੇ ਆਇਆ। ਸਤਿਗੁਰੂ ਜੀ ਜਾਣਗੇ, ਅੰਦਰ ਹਉਮੈ ਦਾ ਬੀਜ ਆ ਗਿਆ, ਅੰਦਰ ਹਉਮੈ ਜਿਹੜੀ ਹੈ ਉਹ ਸਿਰ ਚੁੱਕਣ ਲੱਗੀ ਹੈ, ਕਿਉਂਕਿ ਪਿੱਛੇ ਸਿੱਖਾਂ ਨੇ ਵੀ ਤਾਰੀਫ ਕਰ ਦਿੱਤੀ ਸੀ ਕਿ ਵਾਕਈ ਢਾਲ ਤੇਰੀ ਬੜੀ ਮਜ਼ਬੂਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਰੱਖੀ ਤੇ ਆਖਣ ਲੱਗਾ, ਮਹਾਰਾਜ, ਐਸੀ ਢਾਲ ਆਪ ਜੀ ਨੇ ਵੇਖੀ ਨਾ ਹੋਵੇਗੀ। ਸਾਹਿਬ ਕਹਿੰਦੇ ਨੇ, ਇਹਦੀ ਵਡਿਆਈ ਕੀ ਹੈ? ਕਹਿਣ ਲੱਗੇ, ਮਹਾਰਾਜ, ਇਹਦੇ ਵਿੱਚੋਂ ਦੁਸ਼ਮਣ ਦੀ ਗੋਲੀ ਪਾਰ ਨਹੀਂ ਕਰ ਸਕਦੀ। ਸਾਹਿਬ ਜੀ ਨੇ ਆਖਿਆ ਕਿ ਪਿਆਰਿਆ, ਜਿਹੜਾ ਸ਼ਸਤਰ ਹੈ ਨਾ ਸ਼ਸਤਰ, ਉਹਨੂੰ ਬਗੈਰ ਪਰਖੇ ਯੁੱਧ ਦੇ ਵਿੱਚ ਲੈ ਕੇ ਜਾਣਾ ਬਹੁਤ ਵੱਡੀ ਬੇਵਕੂਫੀ ਹੈ। ਬਗੈਰ ਪਰਖੇ ਸ਼ਸਤਰ ਨੂੰ ਮੈਦਾਨੇ ਜੰਗ ਦੇ ਵਿੱਚ ਲਿਜਾ ਕੇ ਲੈ ਕੇ ਜਾਣਾ, ਲੜਨਾ ਬੇਵਕੂਫੀ ਹੈ। ਉਹਦੀ ਪਰਖ ਹੋਵੇਗੀ, ਪਰਖ ਕਰਕੇ ਉਹਨੂੰ ਅੱਗੇ ਮੈਦਾਨੇ ਜੰਗ ਦੇ ਵਿੱਚ ਲੈ ਜਾਇਆ ਜਾ ਸਕਦਾ ਹੈ। ਤੇ ਸਾਹਿਬ ਜੀ ਨੇ ਆਖਿਆ, ਕਹਿੰਦੇ ਨੇ ਹੁਣ ਵੇਲਾ ਹੋ ਗਿਆ ਬਾਣੀ ਪੜ੍ਹਨ ਦਾ, ਇਹ ਹੁਣ ਢਾਲ ਤੂੰ ਲੈ ਲੈ ਆਪਣੇ ਕੋਲ, ਤੇ ਜਦੋਂ ਕੱਲ ਦਿਨ ਚੜ੍ਹੇਗਾ ਨਾ, ਮਹਾਰਾਜ ਕਹਿੰਦੇ ਨੇ ਕੱਲ ਦੇ ਦਿਨ ਅਸੀਂ ਇਸ ਢਾਲ ਦੀ ਜਿਹੜੀ ਆ ਨਾ ਉਹ ਪਰਖ ਲਵਾਂਗੇ। ਜਦੋਂ ਇਹ ਗੱਲ ਆਖੀ ਨਾ ਕਿ ਕੱਲ ਦੇ ਦਿਨ ਇਹਦੀ ਪਰਖ ਹੋਵੇਗੀ ਤੇ ਗੋਲੀ ਅਸੀਂ ਚਲਾਵਾਂਗੇ, ਤੇ ਤੂੰ ਕਹਿੰਦਾ ਗੋਲੀ ਪਾਰ ਨਹੀਂ ਲੰਘਦੀ, ਮਹਾਰਾਜ ਕਹਿੰਦੇ ਫਿਰ ਕੱਲ ਵੇਖਾਂਗੇ। ਅੰਦਰੋਂ ਹਿਰਦਾ ਕੰਬ ਗਿਆ ਕਿ ਲਾਲ ਸਿੰਘ, ਗੁਰੂ ਸਾਹਿਬ ਜੀ ਤੇ ਇਸ ਧਰਤੀ ਦੇ ਰਚੈਤਾ ਨੇ, ਰਚਨਹਾਰ ਨੇ, ਉਹ ਗੁਰੂ ਸਾਹਿਬ ਜੀ ਦੀ ਗੋਲੀ ਤੇ ਇਸ ਧਰਤੀ ਤੋਂ ਪਾਰ ਹੋ ਕੇ ਪਤਾਲ ਦੇ ਵਿੱਚ ਪਹੁੰਚ ਜਾਵੇ, ਤੇਰੀ ਢਾਲ ਦੀ ਕੀ ਔਕਾਤ ਹੈ? ਛੇਤੀ ਹੀ ਆਪਣੀ ਗਲਤੀ ਮਹਿਸੂਸ ਹੋ ਗਈ। ਅੰਦਰੋਂ ਤਰੇਲੀਆਂ ਆਉਣ ਲੱਗੀਆਂ ਕਿ ਗੁਰੂ ਸਾਹਿਬ ਜੀ ਨੇ ਕੱਲ ਢਾਲ ਦੀ ਪਰਖ ਲੈ ਲੈਣੀ ਹੈ ਤੇ ਇਸ ਪਰਖ ਦੇ ਵਿੱਚ ਮੇਰੀ ਢਾਲ ਨੇ ਫੇਲ ਹੋ ਜਾਣਾ ਹੈ। ਸਤਿਗੁਰੂ ਜੀ ਨੇ ਆਖਿਆ, ਉਹ ਸਿੰਘਾ ਸੋਚ ਕੀ ਰਿਹਾ ਏ, ਕੱਲ ਲੈ ਕੇ ਆਵੀਂ, ਕੱਲ ਇਹਦੀ ਪਰਖ ਕਰਾਂਗੇ। ਭਾਈ ਲਾਲ ਸਿੰਘ ਜੀ ਨੇ ਢਾਲ ਦੇ ਉੱਤੇ ਕੱਪੜਾ ਪਾ ਕੇ ਉਸੇ ਤਰ੍ਹਾਂ ਬੰਨ੍ਹ ਲਈ ਤੇ ਬੰਨ੍ਹ ਕੇ ਵਾਪਸ ਟੁਰਨ ਲੱਗੇ। ਘਰ ਪਹੁੰਚੇ ਨੇ, ਘਰ ਵਾਲੀ ਨੂੰ ਜਾ ਕੇ ਆਖਿਆ ਏ ਕਿ ਇਹ ਢਾਲ ਰੱਖ ਲੈ। ਘਰ ਵਾਲੀ ਨੇ ਪੁੱਛਿਆ ਕਿ ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਦੇਣ ਦੇ ਲਈ ਗਏ ਸੀ ਤੇ ਇਹ ਢਾਲ ਵਾਪਸ ਕਿਉਂ ਲੈ ਆਂਦੀ? ਉਹਨਾਂ ਨੇ ਆਖਿਆ ਕਿ ਗੁਰੂ ਨੇ ਇਹ ਆਖਿਆ ਹੈ ਕਿ ਕੋਈ ਵੀ ਸ਼ਸਤਰ ਹੋਵੇ ਨਾ, ਉਹਨੂੰ ਪਰਖ ਤੋਂ ਬਗੈਰ ਅਸੀਂ ਮੈਦਾਨੇ ਜੰਗ ਦੇ ਵਿੱਚ ਲਿਜਾ ਨਹੀਂ ਸਕਦੇ ਤੇ ਇਹਦੀ ਪਰਖ ਹੋਵੇਗੀ। ਉਹਦੀ ਘਰ ਵਾਲੀ ਸਿਆਣੀ ਸੀ, ਉਹਨੇ ਪੁੱਛਿਆ ਕਿ ਤੁਸੀਂ ਕੁਝ ਕਿਹਾ ਹੋਵੇਗਾ? ਕਹਿੰਦੇ ਨੇ ਨਹੀਂ, ਮੇਰੇ ਤੋਂ ਸਿਰਫ ਇੱਕ ਗਲਤੀ ਹੋ ਗਈ, ਮੈਂ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਢਾਲ ਦੇ ਵਿੱਚੋਂ ਕੋਈ ਗੋਲੀ ਪਾਰ ਨਹੀਂ ਕਰ ਸਕਦੀ, ਪਾਰ ਨਹੀਂ ਕਰਦੀ।
ਉਹਦੀ ਘਰਵਾਲੀ ਨੇ ਆਖਿਆ ਕਿ ਬਸ ਇਹੀ ਗਲਤੀ ਹੈ, ਤੁਹਾਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਇਹ ਹੰਕਾਰ ਹੈ। ਉਹ ਕਹਿੰਦਾ ਭਲੀਏ ਮਾਨਸੇ ਹੁਣ ਕਰੀਏ ਕੀ? ਉਹਨੇ ਆਖਿਆ ਕਰਨਾ ਕੀ ਹੈ, ਆਪਣੇ ਕੋਲ ਅਜੇ ਸਮਾਂ ਪਿਆ ਏ। ਕਹਿੰਦੇ ਨੇ ਲਿਆਓ ਪੰਜ ਸਿੰਘਾਂ ਨੂੰ। ਪੰਜ ਸਿੰਘ ਸੱਦੇ ਗਏ, ਜੋਦੜੀ ਕੀਤੀ ਗਈ ਕਿ ਤੁਹਾਡਾ ਪ੍ਰਸ਼ਾਦਾ ਪਾਣੀ ਸਾਡੇ ਘਰ ਹੈ, ਆਓ ਇਤਮਿਨਾਨ ਨਾਲ ਪ੍ਰਸ਼ਾਦਾ ਛਕੋ ਤੇ ਗੁਰੂ ਚਰਨਾਂ ਦੇ ਵਿੱਚ ਸਾਡੀ ਅਰਦਾਸ ਕਰੋ। ਉਹ ਸਿੰਘ ਆਏ, ਸਾਰੀ ਵਾਰਤਾ ਦੱਸੀ ਗਈ। ਸਾਰੀ ਵਾਰਤਾ ਦੱਸ ਕੇ ਗਲ 'ਚ ਪੱਲਾ ਪਾਇਆ ਉਹਨਾਂ ਪੰਜਾਂ ਨੇ ਤੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਨੂੰ ਲੈ ਕੇ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਗਲ ਚ ਪਾਇਆ ਪੱਲਾ, ਕੀਤੀ ਅਰਦਾਸ ਕਿ ਹੇ ਮੇਰੇ ਮਾਲਕ ਜੀ, ਆਪ ਜੀ ਦੇ ਸਿੱਖ ਦੇ ਪਾਸੋਂ ਅਣਜਾਣਪੁਣੇ ਦੇ ਅੰਦਰ ਜੋ ਭੁੱਲ ਹੋ ਗਈ ਹੈ, ਆਪ ਕਿਰਪਾ ਕਰਕੇ ਬਖਸ਼ ਲੈਣਾ। ਤੇ ਜੋ ਕੱਲ ਇਸ ਢਾਲ ਦੀ ਪਰਖ ਲੈਣੀ ਹੈ ਨਾ, ਤੇ ਮਹਾਰਾਜ ਆਪ ਹੀ ਆਪਣਾ ਹੱਥ ਦੇ ਕੇ ਇਸ ਪਰਖ ਦੇ ਵਿੱਚੋਂ ਕੱਢ ਲੈਣਾ। ਅਰਦਾਸ ਹੋਈ, ਭਾਵਨਾ ਦੇ ਨਾਲ ਪ੍ਰਸ਼ਾਦਾ ਛਕਿਆ ਗਿਆ। ਅੰਮ੍ਰਿਤ ਵੇਲਾ ਹੋਇਆ, ਲਾਲ ਸਿੰਘ ਉੱਠਿਆ, ਇਸ਼ਨਾਨ ਕੀਤਾ, ਬਾਣੀ ਪੜ੍ਹੀ ਹੈ। ਹਜ਼ੂਰ ਦੇ ਘਰ ਅਨੰਦਪੁਰ ਸਾਹਿਬ ਪਹੁੰਚ ਗਏ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਸਾਹਿਬ ਸੱਚੇ ਸਤਿਗੁਰ ਗੁਰਦੇਵ ਪਾਤਸ਼ਾਹ ਜੀ ਨੇ ਪੁੱਛਿਆ ਕਿ ਲਾਲ ਸਿੰਘ, ਕਿੱਥੇ ਹੈ ਤੁਹਾਡੀ ਢਾਲ? ਸਾਹਿਬ ਸੱਚੇ ਸਤਿਗੁਰ ਜੀ ਦੇ ਅੱਗੇ ਰੱਖ ਦਿੱਤੀ। ਗੁਰਦੇਵ ਮਹਾਰਾਜ ਜੀ ਨੇ ਬਹੁਤ ਪ੍ਰੇਮ ਦੇ ਨਾਲ ਢਾਲ ਦੇ ਉੱਤੇ ਹੱਥ ਮਾਰਿਆ। ਸਤਿਗੁਰ ਜੀ ਨੇ ਆਖਿਆ ਕਿ ਢਾਲ ਤੇ ਵਾਕਈ ਬਹੁਤ ਵਧੀਆ ਬਣੀ ਹੈ, ਪਰ ਦੇਖਦੇ ਹਾਂ ਕਿ ਹੁਣ ਇਹਦੇ ਵਿੱਚੋਂ ਗੋਲੀ ਪਾਰ ਹੁੰਦੀ ਹੈ ਕਿ ਨਹੀਂ ਹੁੰਦੀ। ਇਹ ਬਚਨ ਕਹਿ ਕੇ ਸਾਹਿਬ ਸੱਚੇ ਸਤਿਗੁਰ ਗੁਰਦੇਵ ਮਹਾਰਾਜ ਜੀ ਨੇ ਉਹਦੇ ਹੱਥਾਂ ਦੇ ਵਿੱਚ ਢਾਲ ਪਕੜਾ ਦਿੱਤੀ ਤੇ ਆਖਿਆ ਕਿ ਅਸੀਂ ਇਸ ਢਾਲ ਦੀ ਪਰਖ ਲਵਾਂਗੇ, ਤੇ ਆਪਣੇ ਸਿੱਖ ਨੂੰ ਕਹਿ ਕੇ, ਭਾਈ ਆਲਮ ਸਿੰਘ ਨੂੰ ਕਹਿ ਕੇ ਬੰਦੂਕ ਮੰਗਾ ਲਈ। ਬੰਦੂਕ ਲੈ ਕੇ ਸਾਹਿਬ ਸੱਚੇ ਸਤਿਗੁਰ ਜੀ ਬਾਹਰ ਆ ਗਏ।
ਭਾਈ ਲਾਲ ਸਿੰਘ ਉਹਨੇ ਮੁਖ ਦੇ ਉੱਤੇ ਇਹ ਢਾਲ ਕੀਤੀ ਕੋਈ ਹੈ, ਅੰਦਰ ਦਾ ਹਿਰਦਾ ਅਰਦਾਸ ਦੇ ਵਿੱਚ ਜੁੜਿਆ ਗਿਆ। ਅੰਦਰੋਂ ਅਰਦਾਸ ਨਿਕਲਦੀ ਹੈ ਕਿ ਮਹਾਰਾਜ ਮੇਰੀ ਪੱਤ ਰੱਖ ਲਈ, ਮੇਰੀ ਇੱਜ਼ਤ ਰੱਖ ਲਈ। ਸਾਹਿਬ ਸੱਚੇ ਸਤਿਗੁਰ ਜੀ ਪਹਿਲੀ ਵਾਰ ਨਿਸ਼ਾਨਾ ਲਾਉਂਦੇ ਨੇ, ਫੇਰ ਪਿਛਾਂ ਖਿੱਚ ਲੈਂਦੇ ਨੇ। ਫੇਰ ਗੁਰਦੇਵ ਮਹਾਰਾਜ ਦੂਜੀ ਵਾਰ ਨਿਸ਼ਾਨਾ ਬੰਨ੍ਹਦੇ ਨੇ, ਫੇਰ ਮੇਰੇ ਹਜ਼ੂਰ ਜੀ ਨਿਸ਼ਾਨਾ ਫਿਰ ਪਿਛਾਂ ਖਿੱਚ ਲੈਂਦੇ ਨੇ, ਬੰਦੂਕ ਪਿੱਛੇ ਖਿੱਚ ਲੈਂਦੇ ਨੇ। ਹਜ਼ੂਰ ਤੀਜੀ ਵਾਰ ਨਿਸ਼ਾਨਾ ਫਿਰ ਉਸ ਢਾਲ ਦੇ ਉੱਤੇ ਬੰਨ੍ਹਦੇ ਨੇ ਤੇ ਤੀਜੀ ਵਾਰ ਸੱਚੇ ਸਤਿਗੁਰੂ ਫਿਰ ਬੰਦੂਕ ਨੂੰ ਪਿੱਛੇ ਖਿੱਚ ਲੈਂਦੇ ਨੇ। ਕੋਲ ਸਿੰਘ ਖਲੋਤੇ ਨੇ ਤੇ ਉਹਨਾਂ ਸਿੰਘਾਂ ਨੇ ਆਖਿਆ, ਪਾਤਸ਼ਾਹ ਆਪ ਗੋਲੀ ਕਿਉਂ ਨਹੀਂ ਚਲਾ ਰਹੇ? ਮਹਾਰਾਜ ਅਸੀਂ ਵੇਖਿਆ ਏ ਕਿ ਤੁਸੀਂ ਤਿੰਨ ਵਾਰ ਨਿਸ਼ਾਨਾ ਸਾਹਮਣੇ ਬੰਨਿਆ ਏ ਤੇ ਤਿੰਨੇ ਵਾਰ ਤੁਸੀਂ ਆਪਣੀ ਬੰਦੂਕ ਨੂੰ ਪਿਛਾਂਹ ਕਰ ਲਿਆ। ਮਹਾਰਾਜ ਗੋਲੀ ਕਿਉਂ ਨਹੀਂ ਚਲਾਉਂਦੇ? ਤੁਸੀਂ ਆਪੇ ਤੇ ਆਖਿਆ ਸੀ ਕਿ ਢਾਲ ਪਰਖਣੀ ਹੈ, ਤੇ ਮਹਾਰਾਜ ਜੇ ਇਹ ਬੰਦੂਕ ਨਹੀਂ ਚੱਲਦੀ ਤੇ ਕੋਈ ਹੋਰ ਬੰਦੂਕ ਲਿਆ ਕੇ ਦਈਏ, ਕਿਉਂਕਿ ਤੁਸੀਂ ਤਿੰਨ ਵਾਰ ਇਹ ਨਿਸ਼ਾਨਾ ਬੰਨਿਆ ਤੇ ਤਿੰਨੇ ਵਾਰ ਤੁਸੀਂ ਬੰਦੂਕ ਪਿਛਾਂਹ ਖਿੱਚ ਲਈ ਹੈ, ਇਹਦਾ ਮਤਲਬ ਕਿ ਕੋਈ ਬੰਦੂਕ ਦੇ ਵਿੱਚ ਕੋਈ ਮੁਸ਼ਕਲ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਨਹੀਂ ਪਿਆਰਿਓ, ਬੰਦੂਕ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ। ਤੇ ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਪਾਤਸ਼ਾਹ ਫਿਰ ਮੁਸ਼ਕਲ ਕਿੱਥੇ ਹੈ? ਸਤਿਗੁਰੂ ਜੀ ਨੇ ਆਖਿਆ ਕਿ ਪਿਆਰਿਓ, ਢਾਲ ਦੇ ਉੱਤੇ ਕੋਈ ਐਸੀ ਜਗ੍ਹਾ ਨਜ਼ਰ ਨਹੀਂ ਆ ਰਹੀ ਜਿੱਥੇ ਮੈਂ ਨਿਸ਼ਾਨਾ ਲਾਵਾਂ। ਉਹਨਾਂ ਨੇ ਆਖਿਆ, ਮਹਾਰਾਜ ਢਾਲ ਦੇ ਉੱਤੇ ਕੋਈ ਜਗ੍ਹਾ ਨਜ਼ਰ ਨਹੀਂ ਆ ਰਹੀ? ਸਾਹਿਬ ਸੱਚੇ ਸਤਿਗੁਰੂ ਜੀ ਨੇ ਆਖਿਆ, ਉਹ ਪਿਆਰਿਓ, ਉਸ ਸਿੱਖ ਨੇ ਅਰਦਾਸ ਕੀਤੀ ਹੈ ਤੇ ਜਦੋਂ ਕੋਈ ਦਿਲੋਂ ਅਰਦਾਸ ਕਰਦਾ ਹੈ ਤੇ ਮਹਾਰਾਜ ਕਹਿੰਦੇ ਨੇ ਉਸ ਅਰਦਾਸ ਦੇ ਸਦਕਾ ਨੌ ਦੀਆਂ ਨੌ ਪਾਤਸ਼ਾਹੀਆਂ ਨੇ ਉਸ ਢਾਲ ਨੂੰ ਹੱਥ ਦੇ ਨਾਲ ਰੋਕ ਕੇ ਰੱਖਿਆ ਹੋਇਆ ਹੈ। ਤੇ ਮਹਾਰਾਜ ਕਹਿੰਦੇ ਨੇ ਕੋਈ ਥਾਂ ਹੀ ਨਜ਼ਰ ਨਹੀਂ ਆ ਰਹੀ, ਮੈਂ ਬੰਦੂਕ ਕਿੱਥੇ ਚਲਾਵਾਂ, ਮੈਂ ਗੋਲੀ ਕਿੱਥੇ ਚਲਾਵਾਂ। ਇਹ ਬਚਨ ਕਹਿ ਕੇ ਸੱਚੇ ਸਤਿਗੁਰ ਗੁਰਦੇਵ ਮਹਾਰਾਜ ਜੀ ਨੇ ਬੰਦੂਕ ਨੂੰ ਪਾਸੇ ਕਰ ਦਿੱਤਾ। ਤੇ ਜਿਹੜਾ ਉਹਨਾਂ ਦਾ ਸਿੱਖ ਭਾਈ ਲਾਲ ਸਿੰਘ ਸੀ, ਜਿਹੜਾ ਅੰਦਰੋਂ ਭਿੱਜ ਕੇ ਅਰਦਾਸ ਕਰ ਰਿਹਾ ਸੀ ਕਿ ਮਹਾਰਾਜ ਕਿ ਜੋ ਕੁਝ ਵੀ ਹੋਇਆ ਉਹ ਸਾਡੀ ਭੁੱਲ ਸੀ, ਆਪ ਕਿਰਪਾ ਦੇ ਘਰ ਆਵੋ, ਸਾਡੀ ਉਸ ਭੁੱਲ ਨੂੰ ਬਖਸ਼ ਦਿਓ।
ਮਹਾਰਾਜ ਜੀ ਨੇ ਬੰਦੂਕ ਸਿੱਖ ਦੇ ਹਵਾਲੇ ਕਰਕੇ ਭਾਈ ਲਾਲ ਸਿੰਘ ਜੀ ਨੂੰ ਗਲਵੱਕੜੀ ਦੇ ਵਿੱਚ ਲਿਆਏ ਤੇ ਆਖਿਆ, ਲਾਲ ਸਿੰਘ, ਗੱਲ ਬਾਹਰ ਦੀ ਨਿਸ਼ਾਨੀ ਦੀ ਨਹੀਂ ਸੀ, ਗੱਲ ਤੇ ਅੰਦਰ ਦੇ ਪ੍ਰੇਮ ਦੀ ਸੀ। ਤੂੰ ਪ੍ਰੇਮ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਤੇ ਨੌਵਾਂ ਪਾਤਸ਼ਾਹੀਆਂ ਨੇ ਤੇਰੀ ਅਰਦਾਸ ਪ੍ਰਵਾਨ ਕੀਤੀ। ਤੇ ਮਹਾਰਾਜ ਕਹਿੰਦੇ ਨੇ, ਜਾ, ਵਾਕਈ ਤੇਰੀ ਢਾਲ ਇਤਨੀ ਮਜ਼ਬੂਤ ਹੈ, ਤੇਰੀ ਇਸ ਢਾਲ ਦੇ ਵਿੱਚੋਂ ਕੋਈ ਗੋਲੀ ਨਹੀਂ ਪਾਰ ਕਰ ਸਕਦਾ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਆ ਜਿਹੜੀ ਹਉਮੈ ਆ ਨਾ ਹਉਮੈ, ਇਹ ਹਉਮੈ ਹੀ ਜਮਾਂ ਦੀ ਫਾਹੀ ਪੈਦਾ ਕਰਦੀ ਹੈ। ਹਉਮੈ ਤੇ ਹਉਮੈ ਆਉਂਦੀ ਕਿੱਥੇ ਹੈ? ਸਾਹਿਬ ਕਹਿੰਦੇ ਨੇ ਇਹ ਉੱਥੇ ਆਉਂਦੀ ਹੈ ਜਿੱਥੇ ਪਰਮਾਤਮਾ ਨਾ ਹੋਵੇ। ਇਹ ਉੱਥੇ ਹਉਮੈ ਆਉਂਦੀ ਹੈ ਜਿੱਥੇ ਪਰਮਾਤਮਾ ਨਾ ਹੋਵੇ, ਪਰਮਾਤਮਾ ਦੀ ਹੋਂਦ ਨੂੰ ਮਹਿਸੂਸ ਨਾ ਕੀਤਾ ਜਾਂਦਾ ਹੋਵੇ, ਉੱਥੇ ਹਉਮੈ ਆਉਂਦੀ ਹੈ। ਤੇ ਉਸ ਹਉਮੈ ਦੇ ਅੰਦਰ ਆ ਕੇ ਮਨੁੱਖ ਆਖਦਾ ਹੈ ਕਿ ਜੋ ਕੁਝ ਕੀਤਾ ਨਾ ਮੈਂ ਹੀ ਕੀਤਾ। ਤੇ ਇਹ ਜਿਹੜੀ ਹਉਮੈ ਹੈ, ਮੈਂ ਆਰੰਭਤਾ ਦੇ ਵਿੱਚ ਬੇਨਤੀ ਕੀਤੀ ਸੀ ਕਿ ਹਉਮੈ ਕਿੱਥੇ ਆਉਂਦੀ ਹੈ? ਜਦੋਂ ਕੋਈ ਮਨੁੱਖ ਦੁਨੀਆ ਦੇ ਨਾਲੋਂ ਵੱਖਰਾ ਕੰਮ ਕਰੇ, ਦੁਨੀਆ ਦੇ ਨਾਲੋਂ ਜ਼ਿਆਦਾ ਮਾਇਆ ਆ ਜਾਵੇ ਤਾਂ ਹਉਮੈ, ਦੁਨੀਆ ਦੇ ਨਾਲੋਂ ਜ਼ਿਆਦਾ ਤਾਕਤ ਆ ਜਾਵੇ ਤਾਂ ਹਉਮੈ, ਦੁਨੀਆ ਦੇ ਨਾਲੋਂ ਤੁਸੀਂ ਕੋਈ ਵੀ ਕੰਮ ਹੈ ਵੱਖਰਾ ਕਰ ਲਓ ਹਉਮੈ ਆ। ਤੁਸੀਂ ਇੱਥੋਂ ਤੱਕ ਕਿ ਇੱਕ ਪਾਠ ਕਰਦੇ ਹੋ ਹਉਮੈ ਨਹੀਂ ਆਵੇਗੀ। ਤੁਸੀਂ ਬਾਣੀ ਦੇ 5 ਪਾਠ ਕਰ ਲਓ, ਸੁਖਮਨੀ ਸਾਹਿਬ ਦੇ 5 ਪਾਠ ਕਰ ਲਓ, ਉਦੋਂ ਹੀ ਤੁਹਾਡੇ ਅੰਦਰ ਹਉਮੈ ਆ ਜਾਵੇਗੀ। ਤੁਹਾਡੇ ਅੰਦਰ ਬਾਰ-ਬਾਰ ਇਹ ਸਾਈਨ ਆਵੇਗਾ ਕਿ ਜੀ ਮੈਂ ਅੱਜ 5 ਪਾਠ ਕੀਤੇ ਨੇ। ਹਾਲਾਂਕਿ ਕਰਵਾਏ ਪਰਮਾਤਮਾ ਨੇ, ਇਹੀ ਹਉਮੈ। ਮਹਾਰਾਜ ਕਹਿੰਦੇ ਨੇ ਹਉਮੈ ਜਾਈ ਤਾਂ ਕੰਤ ਸਮਾਈ। ਜਦੋਂ ਤੱਕ ਇਹ ਹਉਮੈ ਨਹੀਂ ਜਾਂਦੀ ਉਦੋਂ ਤੱਕ ਕੰਤ, ਕੰਤ ਕਹਿੰਦੇ ਨੇ ਪਰਮਾਤਮਾ ਨੂੰ, ਪਰਮੇਸ਼ਵਰ ਨੂੰ, ਵਾਹਿਗੁਰੂ ਨੂੰ। ਉਦੋਂ ਤੱਕ ਉਹ ਪਰਮਾਤਮਾ ਵਾਹਿਗੁਰੂ ਸਾਡੇ ਹਿਰਦੇ ਦੇ ਵਿੱਚ ਨਹੀਂ ਵਸ ਸਕਦਾ ਜਦੋਂ ਤੱਕ ਸਾਡੀ ਅੰਦਰ ਦੀ ਹਉਮੈ ਜਾਂਦੀ ਨਹੀਂ। ਤੇ ਹਉਮੈ ਜਾਏਗੀ ਕਿਵੇਂ? ਤੇ ਸਤਿਗੁਰ ਦੀ ਬਾਣੀ ਨੇ ਆਖਿਆ ਸੀ, ਜਪੋ ਤਾਂ ਏਕੋ ਨਾਮਾ ਪਿਆਰੇ, ਜਪੋ ਤਾਂ ਏਕੋ ਨਾਮਾ। ਕੇਵਲ ਇੱਕ ਨਾਮ ਦੇ ਨਾਲ, ਕੇਵਲ ਇੱਕ ਨਾਮ ਦੇ ਨਾਲ ਇਹ ਹਉਮੈ ਅੰਦਰੋਂ ਖਤਮ ਹੋ ਜਾਂਦੀ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਭਾਂਡਾ ਧੋਏ ਬੈਸ ਧੂਪ ਦੇਵੋ, ਤੋ ਦੂਦੇ ਕੋ ਜਾਵੋ। ਸਭ ਤੋਂ ਪਹਿਲਾਂ ਸੁਵਾਣੀ ਕੀ ਕਰਦੀ ਹੈ?
ਜਦੋਂ ਘਰ ਦੇ ਵਿੱਚ ਕੋਈ ਵੀ ਚੀਜ਼ ਲਈ ਜਾਵੇ, ਖਾਸ ਕਰਕੇ ਖਾਣ ਪੀਣ ਦੀ, ਵਰਤਣ ਦੀ, ਤੁਸੀਂ ਆਲੂ ਲੈ ਲਓ, ਪਿਆਜ਼ ਲੈ ਲਓ, ਸਬਜ਼ੀ ਲੈ ਲਓ, ਜਿੱਥੇ ਮਰਜ਼ੀ ਰੱਖ ਦਿਓ। ਤੁਸੀਂ ਇੱਥੋਂ ਤੱਕ ਕਿ ਥੱਲੇ ਵੀ ਰੱਖ ਸਕਦੇ ਹੋ, ਪਰ ਦੁੱਧ ਨੂੰ ਥੱਲੇ ਨਹੀਂ ਰੱਖਿਆ ਜਾਂਦਾ। ਦੁੱਧ ਨੂੰ ਇੱਕ ਭਾਂਡੇ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਉਸ ਭਾਂਡੇ ਨੂੰ ਦੁੱਧ ਪਵਾਉਣ ਤੋਂ ਪਹਿਲਾਂ ਸਾਫ਼ ਕੀਤਾ ਜਾਂਦਾ। ਜਦੋਂ ਤੱਕ ਉਹ ਭਾਂਡਾ ਸਾਫ਼ ਨਹੀਂ ਹੁੰਦਾ ਤੇ ਸੁਆਣੀ ਨੂੰ ਪਤਾ ਇਹਦੇ ਵਿੱਚ ਦੁੱਧ ਨਹੀਂ ਪੈ ਸਕਦਾ, ਉਹ ਪਹਿਲਾਂ ਭਾਂਡਾ ਸਾਫ਼ ਕਰਦੀ ਹੈ ਤੇ ਸਾਫ਼ ਕਰਕੇ ਉਹਦੇ ਅੰਦਰ ਦੁੱਧ ਪਵਾਉਂਦੀ ਹੈ। ਇਸੇ ਕਰਕੇ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਪਹਿਲਾਂ ਵਾਹਿਗੁਰੂ ਜੀ ਦੇ ਨਾਮ ਨੂੰ ਜਪੋ, ਜਪੋ ਤਾਂ ਏਕੋ ਨਾਮਾ ਅਮਰ ਨਿਰਾ ਫਲ ਕਾਮਾ। ਹੋਰ ਸਾਰੇ ਕਰਮ ਨਿਫਲ ਨੇ, ਕੇਵਲ ਇੱਕੋ ਹੀ ਕਰਮ ਕਰਨਾ ਹੈ। ਉਹ ਕੀ ਕਹਿੰਦੇ ਨੇ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਉਸ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਨ, ਤੇ ਉਹ ਸਿਮਰਨ ਦੀ ਜਿਹੜੀ ਦਾਤ ਹੈ, ਉਹਨੇ ਤੁਹਾਡੇ ਅੰਦਰ ਦੇ ਮਨ ਦੀ ਜਿਹੜੀ ਮੈਲ ਹੈ, ਇਸ ਮੈਲ ਨੂੰ ਲਾਹੁਣਾ। ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਉਹ ਧੋਏ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾ। ਇਹ ਸਾਹਿਬ ਦੀ ਬਾਣੀ ਜੋ ਅਸੀਂ ਰੋਜ਼ ਅੰਮ੍ਰਿਤ ਵੇਲੇ ਪੜ੍ਹਦੇ ਹਾਂ। ਗੁਰਦੇਵ ਮਹਾਰਾਜ ਕਹਿ ਰਹੇ ਨੇ ਕਿ ਇੱਕ ਸੁਵਾਣੀ ਵੀ ਜਦੋਂ ਦੁੱਧ ਪਵਾਉਂਦੀ ਹੈ ਤੇ ਭਾਂਡੇ ਨੂੰ ਪਹਿਲਾਂ ਸਾਫ਼ ਕਰਦੀ ਹੈ। ਤੇ ਸਾਡਾ ਮਨ ਰੂਪੀ ਭਾਂਡਾ ਸਾਫ਼ ਕਿਵੇਂ ਹੋਵੇਗਾ? ਮਹਾਰਾਜ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾ ਫਲ ਕਾਮਾ। ਕੇਵਲ ਇੱਕ ਨਾਮ, ਕੇਵਲ ਇੱਕ ਨਾਮ, ਕੇਵਲ ਇੱਕ ਉਸ ਪਰਮਾਤਮਾ ਦੀ ਵਡਿਆਈ ਸ਼ੋਭਾ, ਤੇ ਉਸ ਨੂੰ ਤਿਆਗ ਕੇ ਮਹਾਰਾਜ ਕਹਿੰਦੇ ਨੇ ਅੰਦਰ ਦੀ ਹਉਮੈ ਨਹੀਂ ਜਾ ਸਕਦੀ। ਹਉਮੈ ਕਦੋਂ ਜਾਵੇਗੀ? ਜਦੋਂ ਇੱਕ ਨੂੰ ਜਪਾਂਗੇ, ਇੱਕ ਦੇ ਆਸਰੇ ਦੇ ਉੱਤੇ ਹੋ ਜਾਵਾਂਗੇ। ਜਿਵੇਂ ਬਾਬਾ ਕਬੀਰ ਸਾਹਿਬ ਜੀ, ਸਤਿਗੁਰ ਦੀ ਬਾਣੀ ਕਹਿੰਦੀ ਨਾ, ਧਰ ਜੀਅਰੇ ਏਕ ਟੇਕ ਤੂੰ ਲਾਹੇ ਵਡਾਣੀ ਆਸ, Nanak Naam ਧਿਆਈਐ ਕਾਰਜ ਆਵੈ ਰਾਸ।
ਆ ਜ਼ਿੰਦਗੀ ਰੂਪੀ ਕਾਰਜ, ਜ਼ਿੰਦਗੀ ਰੂਪੀ, ਜਿਨ੍ਹਾਂ ਦੇ ਲਈ ਅਸੀਂ ਸੰਸਾਰ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਭੇਜਿਆ ਹੈ, ਆ ਜ਼ਿੰਦਗੀ ਰੂਪੀ ਕਾਰਜ ਸਫਲ ਕਰਨ ਦੇ ਲਈ ਉਸ ਵਾਹਿਗੁਰੂ ਜੀ ਦੇ ਚਰਨ ਕਮਲਾਂ ਦਾ ਓਟ ਆਸਰਾ ਲੈਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇੱਕ ਅਕਾਲ ਪੁਰਖ ਤੋਂ ਬਗੈਰ ਇਹ ਜ਼ਿੰਦਗੀ ਰੂਪੀ ਜਿਹੜੇ ਕਾਰਜ ਨੇ, ਇਹ ਰਾਸ ਨਹੀਂ ਆ ਸਕਦੇ। ਤੇ ਜੇ ਇਹ ਜ਼ਿੰਦਗੀ ਰੂਪੀ ਕਾਰਜ ਰਾਸ ਨਾ ਆਉਣ ਤੇ ਮਨੁੱਖ ਦਾ ਜਨਮ ਤੇ ਮਰਨ ਇਸੇ ਤਰ੍ਹਾਂ ਫਿਰ ਸੰਸਾਰ ਦੇ ਵਿੱਚ ਹੁੰਦਾ ਰਹਿੰਦਾ ਹੈ। ਤੇ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ ਕਿ ਪਿਆਰਿਓ, ਜੇ ਇਸ ਗੇੜ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਕੋ ਤੇ ਫਿਰ ਕੀ ਕਰਨਾ ਹੈ? ਜਪੋ ਤਾਂ ਏਕੋ ਨਾਮਾ ਅਵਰ ਨਿਰਾ ਫਲ ਕਾਮਾ। ਇਹ ਮਨ ਈਟੀ ਹਾਥ ਕਰੋ। ਕਹਿੰਦੇ ਨੇ ਇਹਨਾਂ ਹੱਥਾਂ ਦੇ ਵਿੱਚ ਜਿਵੇਂ ਇੱਕ ਸਵਾਣੀ ਭਾਂਡੇ ਦੇ ਵਿੱਚ ਪਾ ਕੇ ਉਹ ਦਹੀਂ ਜਾਂ ਮਲਾਈ ਨੂੰ ਰਿੜਕਦੀ ਆ ਨਾ, ਤੇ ਉਹਦੇ ਕੋਲ ਨੇਤਰੇ ਹੁੰਦੇ ਨੇ, ਉਹਨੇ ਉਹਨਾਂ ਨੂੰ ਆਪਣੇ ਹੱਥਾਂ ਦੇ ਵਿੱਚ ਕਾਬੂ ਦੇ ਵਿੱਚ ਕੀਤਾ ਹੁੰਦਾ ਹੈ। ਸਾਹਿਬ ਕਹਿੰਦੇ ਨੇ ਇਸ ਮਨ ਨੂੰ ਵੀ ਆਪਣੇ ਕਾਬੂ ਦੇ ਵਿੱਚ ਕਰ ਲਓ। ਮਨ ਨੂੰ ਕਾਬੂ ਦੇ ਵਿੱਚ ਕਰਕੇ ਫਿਰ ਵਾਹਿਗੁਰੂ ਜੀ ਦੇ ਨਾਮ ਨੂੰ ਜਪੋ, ਫਿਰ ਪਰਮਾਤਮਾ ਦੇ ਨਾਮ ਨੂੰ ਸਿਮਰੋ, ਫਿਰ ਇਸ ਨੂੰ ਚੇਤਾ ਕਰਾਓ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੈ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਸ ਹਰੀ ਨੇ, ਵਾਹਿਗੁਰੂ ਨੇ ਤੈਨੂੰ ਇਹ ਸੋਹਣਾ ਸਰੀਰ ਦਿੱਤਾ ਤੇ ਜਿਹਦੀ ਬਰਕਤ ਦੇ ਨਾਲ ਉਸ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਤੂੰ ਜੁੜਨਾ ਸੀ, ਮਹਾਰਾਜ ਕਹਿੰਦੇ ਨੇ ਸੋ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹਿੰਦੇ ਨੇ ਗੁਰੂ ਦੀ ਕਿਰਪਾ ਜਿੱਥੇ ਹੋ ਜਾਵੇ, ਜਿੱਥੇ ਗੁਰੂ ਕਿਰਪਾ ਕਰ ਦੇਣ, ਜਿੱਥੇ ਗੁਰੂ ਰਹਿਮਤ ਕਰ ਦੇਣ, ਗੁਰ ਕਿਰਪਾ ਜਿੱਥੇ ਹੋ ਜਾਂਦੀ ਹੈ ਫਿਰ ਉੱਥੇ ਆਤਮਿਕ ਸੁਰਤ ਜਿਹੜੀ ਹੈ ਉੱਚੀ ਹੋ ਜਾਂਦੀ ਹੈ। ਦੇਖੋ ਬਾਬਾ ਕਬੀਰ ਸਾਹਿਬ ਜੀ, ਕਬੀਰ ਸਾਹਿਬ ਕਹਿੰਦੇ ਨੇ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਗਾਰ, ਬਲਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ।